ਹੋਰ ਜੀ? ਹਾਂਜੀ, ਠੀਕ ਠਾਕ। ਕਿੱਥੇ? ਨਾ, ਮੈਂ ਤਾਂ ਇਕੱਲਾ ਸੀਗਾ ਦੁਕਾਨ ਤੇ। ਨਹੀਂ, ਮੈਥੋਂ ਨਹੀਂ ਜਾਇਆ ਜਾਣਾ ਜੀ ਉੱਥੇ। ਨਾ, ਨਾ। ਧਰਮ ਖਤਰੇ 'ਚ ਆ? ਉਹ ਮਹਾਰਾਜ, ਧਰਮ ਖਤਰੇ 'ਚ ਹੈ ਪਤਾ ਨਾ ਹੈ, ਮੈਂ ਆਪ ਖਤਰੇ 'ਚ ਹੋਇਆ ਪਿਆਂਗਾ। ਅੱਛਾ, ਮੈਂ ਤੁਹਾਡੇ ਨਾਲ ਨਾ ਗਿਆ, ਤੁਸੀਂ ਮੈਨੂੰ ਪੁੱਛਣਾ ਨਹੀਂ? ਉਹ ਭਰਾਵਾ, ਮੇਰੀ ਕੋਈ ਬਾਤ ਨਹੀਂ ਪੁੱਛਦਾ, ਮੇਰੇ ਘਰ ਦੇ ਮੇਰੀ ਬਾਤ ਨਹੀਂ ਪੁੱਛਦਾ, ਮੇਰਾ ਜਵਾਕ ਨਹੀਂ ਮੇਰੀ ਬਾਤ ਪੁੱਛਦਾ। ਦੇਖ ਲਾ, ਸਾਰੀ ਉਮਰ 'ਚ ਦੁਕਾਨਦਾਰੀ ਬਣਾਈ, ਉਹਨੂੰ ਕਿਹਾ ਦੁਕਾਨ ਤੇ ਬਹਿ ਜਾ, ਬਹਿੰਦਾ ਨਹੀਂ ਹੈਗਾ। ਇੱਧਰ ਹਰ ਲਦਣ ਇੱਧਰ ਨੂੰ ਲੰਘ ਜਾ, ਇੱਧਰ ਨੂੰ ਲੰਘ ਜਾਂਦਾ, ਪੈਸੇ ਮੰਗਣ ਆ ਜਾਂਦਾ। ਉਹ ਨਹੀਂ ਮੇਰੀ ਬਾਤ ਪੁੱਛਦਾ, ਤੁਸੀਂ ਨਹੀਂ ਪੁੱਛੋਗੇ, ਫਿਰ ਮੇਰਾ ਕੁਛ ਘਸ ਜੂਗਾ? ਹਾਂ। ਉਹ ਬਈ, ਜਾਤ ਬਰਾਦਰੀ ਵਾਲੇ ਸੌਦਾ ਲੈਣੋਂ ਹਟ ਜਾਓਗੇ। ਪਹਿਲਾਂ ਤੁਸੀਂ ਮੈਥੋਂ ਕਿੰਨਾ ਕੁ ਸੌਦਾ ਲੈਂਦੇ ਹੋ ਯਾਰ? ਮੈਥੋਂ ਸਾਡੇ ਸ਼ਰੀਕੇ ਵਾਲੇ ਸੌਦਾ ਨਹੀਂ ਲੈਂਦੇ, ਮੈਥੋਂ ਮੇਰਾ ਭਾਈ ਨਹੀਂ ਸੌਦਾ ਲੈਂਦਾ, ਮੈਥੋਂ ਮੇਰੇ ਚਾਚੇ ਤਾਏ ਦੇ ਮੁੰਡੇ ਨਹੀਂ ਸੌਦਾ ਲੈਂਦੇ। ਤੁਸੀਂ ਹਟ ਜਾਓਗੇ, ਫੇਰ ਕੀ ਘਸ ਜੂ? ਬਾਈ, ਮੈਂ ਨਹੀਂ ਜਾਂਦਾ ਯਾਰ, ਤੁਸੀਂ ਆਪੇ ਵਗ ਜਾਓ। ਮੈਂ ਧਾਰਮਿਕ ਮੁੱਦਿਆਂ 'ਚ ਜਮਾਂ ਨਹੀਂ ਜਾਂਦਾ। ਉਹ ਯਾਰ ਨਰਕ, ਅੱਛਾ, ਮੈਂ ਧਰਮ ਦੇ ਖਾਤਰ ਨਹੀਂ ਜਾਊਂਗਾ ਤਾਂ ਮੈਨੂੰ ਨਰਕ ਮਿਲੂਗਾ। ਅੱਛਾ, ਹੁਣ ਮੈਂ ਸਵਰਗ 'ਚ ਖੜਾ ਹੈਗਾ। ਰੋਟੀ ਮੈਂ ਆਪ ਪਕਾ ਪਕਾ ਖਾਨਾ ਘਰੇ ਜਾ ਕੇ ਮੈਂ। ਜਿਹੜਾ ਟੱਬਰ ਦਾ ਕੱਲਾ ਕੱਲਾ ਜੀ ਮੇਰੇ ਨਾਲ ਕਲੇਸ਼ ਕਰਕੇ ਰੱਖਦਾ, ਘਰ ਵਾਲੀ ਕਲੇਸ਼ ਕਰਦੇ, ਮੁੰਡਾ ਕਲੇਸ਼ ਕਰਦਾ ਗਾ। ਹੁਣ ਮੈਂ ਨਰਕ 'ਚ ਹੀ ਬੈਠਾ। ਤੁਹਾਨੂੰ ਇੱਥੇ ਦੇਖਣ ਨੂੰ ਲੱਗਦਾ ਹੋਊ ਸਵਰਗ, ਨਰਕ 'ਚ ਹੀ ਬੈਠਾ ਵੀਰੇ। ਐਦੂੰ ਵੱਧ ਕੀ ਨਰਕ 'ਚ ਸਿੱਟ ਦੂ ਮੈਨੂੰ ਰੱਬ? ਯਾਰ ਮੇਰੀ ਗੱਲ ਸੁਣੋ, ਤੁਸੀਂ ਧਰਮ ਦੀ ਰਾਖੀ ਕਰਨ ਜਾਂਦੇ ਹੋ, ਰੱਬ ਨੂੰ ਨਹੀਂ ਪਤਾ ਹੈਗਾ? ਬਈ ਰੱਬ ਨੂੰ ਸਾਰਾ ਪਤਾ, ਜੇ ਕਿਤੇ ਧਰਮ ਦੀ ਕੋਈ ਹਾਨੀ ਹੋਈ ਹੈ, ਰੱਬ ਆਪੇ ਦੋਸ਼ੀਆਂ ਨੂੰ ਸਜ਼ਾ ਦਊ ਯਾਰ। ਤੁਸੀਂ ਊਈਂ ਮੂਹਰੇ ਬਣੇ ਫਿਰਦੇ ਹੋ ਪਹਿਰੇਦਾਰ ਰੱਬ ਦੇ। ਰੱਬ ਨੇ ਤੁਹਾਨੂੰ ਆਖਿਆਗਾ ਵੀ ਜਾ ਕੇ ਧਰਮ ਦੀ ਰਾਖੀ ਕਰੋ? ਅੱਛਾ ਠੀਕ ਆ ਬਾਈ, ਮੈਂ ਨਹੀਂ ਜਾ ਸਕਦਾ ਯਾਰ। ਮੇਰੇ ਨਾਲ ਤਾਂ ਮੇਰੇ ਜਵਾਕਾਂ ਨੇ ਨਾਤਾ ਤੋੜ ਰੱਖਿਆ, ਮੇਰੇ ਰਿਸ਼ਤੇਦਾਰਾਂ ਨੇ ਨਾਤਾ ਤੋੜ ਰੱਖਿਆ, ਤੁਸੀਂ ਨਾਤਾ ਤੋੜ ਦਿਓਗੇ, ਮੇਰਾ ਕੁਛ ਘਸ ਜੂਗਾ? ਜਾਓ ਯਾਰ, ਮੈਂ ਨਹੀਂ ਜਾਂਦਾ ਯਾਰ। ਤੁਸੀਂ ਜਿੱਥੇ ਮਰਜ਼ੀ ਧਰਨਾ ਲਾਓ, ਜੋ ਮਰਜ਼ੀ, ਮੈਂ ਧਰਮ ਦੀ ਖਾਤਰ ਨਹੀਂ ਜਾਂਦਾ ਵੀਰੇ। ਮੇਰੇ ਤੋਂ ਕੀ ਧਰਮ ਦੀ ਰੱਖਿਆ ਕਰਾਓਗੇ? ਮੈਂ ਆਪਦੀ ਰਾਖੀ ਨਹੀਂ ਕਰ ਸਕਦਾ। ਇੱਥੇ ਕੋਈ ਹੁਣ ਆ ਕੇ ਡੰਡਾ ਮਾਰ ਕੇ ਲੈ ਜੂਗਾ ਖੋਹ ਕੇ। ਮੇਰਾ ਜਵਾਕ ਮੇਰੇ ਤੋਂ ਸਾਰਾ ਕੁਛ ਖੋਹਣ ਨੂੰ ਫਿਰਦੇ, ਗੂਠਾ ਲਵਾਉਣ ਨੂੰ ਫਿਰਦੇ ਆ ਵੀ ਗੂਠਾ ਲਾ ਛੇਤੀ ਛੇਤੀ ਬੁੜਿਆ, ਆਹ ਸਾਰਾ ਕੁਛ ਸਾਡੇ ਨਾਂ ਕਰ। ਮੈਂ ਇਹਦੀ ਰਾਖੀ ਨਹੀਂ ਕਰ ਸਕਦਾ, ਧਰਮ ਦੀ ਰਾਖੀ ਸਵਾਹ ਕਰੂੰਗਾ ਯਾਰ।